아, 진달 다르게 왔다. ਤੁਹਾਡਾ ਘਰ ਆਹ ਸਾਹਮਣੇ ਵਾਲਾ ਹੀ ਹਾਂ ਤੁਹਾਡਾ ਅੱਛਾ ਫਿਰ ਬਾਰਤਾ ਉਹਨਾਂ ਦੇ ਜਿੰਦੇ ਲੱਗੇ ਹੋਇਆ ਫਿਰ ਤੁਸੀਂ ਕਿਵੇਂ ਆਏ ਅਸੀਂ ਆਹ ਕੰਦ ਸਿੱਟੀ ਆ ਫਿਰ ਬਾਈ ਕੰਦੜਾ ਸੱਟਾ ਵਾਲੀ ਹਾਂ ਇਧਰ ਦੀ ਟੱਪੇ ਇਹ ਕੰਦ ਫਿਰ ਜਦੋਂ ਟੱਪਣ ਨੂੰ ਕਿਸੇ ਪਾਸੇ ਥਾਂ ਨਹੀਂ ਸੀਗਾ ਫਿਰ ਅਸੀਂ ਇੱਥੋਂ ਦੀ ਸੱਟ ਕੇ ਮੁੰਡੇ ਸੀ ਨਾਲ ਉਹਨਾਂ ਨੇ ਫਿਰ ਧੱਕਾ ਮਾਰਿਆ ਡਿੱਗਦੀ ਕੰਦ ਫਿਰ ਆਏ ਇਧਰ ਦੀ ਕੋਈ ਸਿਲੰਡਰ ਕੱਪਾ ਸੀਗਾ ਸਿਲੰਡਰ ਪਿਆ ਸੀ ਅੰਦਰ ਤੇ ਇਧਰ ਵੀ ਪਿਆਗਾ ਉਧਰ ਵੀ ਪਿਆ ਸੀਗਾ ਸਿਲੰਡਰ ਸੀਗੇ ਸਿਲੰਡਰ ਹਾਂ ਉਹ ਬਚਤ ਰਹਿ ਗਈ ਬੰਦ ਹਾਂ ਕਿਹਦਾ ਕਿਹਦਾ ਘਰ ਹੈ ਜੀ ਇਹ ਇਹ ਪਾਉ ਦਾ ਕੀ ਨਾਮ ਉਹਨਾਂ ਦਾ ਹੋ ਕੀ ਕਹਿੰਦੇ ਮੁੰ ਪਤਾ ਉਹ ਕਹਿੰਦੇ ਆ ਪਿੰਡ ਚ ਅੱਛਾ ਤੁਸੀਂ ਗਵਾਂਢੀਆਂ ਗਵਾਂਢੀਆਂ ਤੁਸੀਂ ਕੀ ਤੋਂ ਦਾ ਜਮਾਈ ਹੈ ਗਵਾਂਢੀਆਂ ਤੁਸੀਂ ਇਹਨਾਂ ਦੇ ਕਦੋਂ ਕ ਲੱਗੀ ਸੀ ਅੱਗੇ ਇਹ ਲੱਗੀ 1 ਵਜੇ ਬਈ 1 ਵਜੇ ਲੱਗੀ ਆ ਕਿਵੇਂ ਪਤਾ ਲੱਗਿਆ ਫਿਰ ਸਾਨੂੰ ਸਾਨੂੰ ਪਤਾ ਲੱਗਿਆ ਜਦੋਂ ਉਹ ਰੋਸ਼ਨਦਾਨ ਵਿੱਚ ਦੀ ਤੂਆ ਆਇਆ ਇੱਕੋ ਪਿਸਲਾ ਭਾਈ ਜਿਹੜਾ ਮੈੰਗਲ ਆਗਾ ਉਹ ਆਇਆ ਸੀਗਾ ਉਹਨੇ ਆ ਕੇ ਸਾਨੂੰ ਬੋਲ ਮਾਰਿਆ ਤੇ ਉਧਰ ਮੈਂ ਨਿਕਲੇ ਵਾਰ ਫਿਰ ਪਤਾ ਲੱਗਿਆ ਸਾਨੂੰ ਇਹ ਫਿਰ ਕਿੱਧਰ ਗਏ ਆ ਘਰ ਵਾਲੇ ਇਹ ਗਏ ਜਦੋਂ ਪਤਾ ਨਹੀਂ ਕਿਹੜਾ ਪਿੰਡ ਵਜ ਦਾ ਸੱクセ ਦੇ ਕੋਲੇ ਆ ਅੱਛਾ ਕੋਈ ਉਹ ਕਿਸੇ ਪ੍ਰੋਗਰਾਮ ਤੇ ਗਏ ਆ ਕਿ ਵੈਸੇ ਦਿਹਾੜੀ ਕਰਨ ਗਏ ਸੀ ਅੱਛਾ ਦਿਹਾੜੀ ਕਰਨ ਗਏ ਇੱਥੇ ਨਹੀਂ ਦਿਹਾੜੀ ਕਰਦੇ ਨਹੀਂ ਅੱਛਾ ਇੱਥੇ ਨਹੀਂ ਕਰਦੇ ਪਾਉ ਆਪ ਲੈ ਕੇ ਆ ਆ ਕੇ ਲੈ ਕੇ ਜਾਣਾ ਪਾਉ ਗਰਦੀਪ ਇਹਦਾ ਅੱਛਾ ਗਰਦੀਪ ਹੈ ਇਹਦਾ ਨਾ ਹਾਂ ਪੱਕਾ ਤੁਸੀਂ ਗਮਾਂਡੀਆਂ ਹਾਂ ਗਮਾਂਡੀਆਂ ਨਾਲ ਤੱਕਾ ਰ ਦਤੀਜਾ ਕਰੀਏ ਮੇਰੇ ਇੱਧਰ ਕਿ ਕੈ ਦਿਨ ਹੋ ਗਿਆ ਇਹਨਾਂ ਨੂੰ ਗਿਆ ਨੂੰ ਇਹਨਾਂ ਨੂੰ ਤਾਂ ਮਹੀਨੇ ਦਾ ਨੇੜ ਹੀ ਹੋ ਗਿਆ ਨਹੀਂ ਨਾ ਹੋ ਗਿਆ ਹੋ ਗਿਆ ਮਹੀਨਾ ਹੋ ਗਿਆ ਮਹੀਨਾ ਮਹੀਨਾ ਹੋ ਗਿਆ ਹਾਂ ਅੱਜ ਜਦੋਂ ਕੋਈ ਗੱਗ ਲੱਗੀ ਫੋਨ ਕੀਤਾ ਉਹਨਾਂ ਨੂੰ ਕੀ ਕਹਿੰਦੇ ਉਹਨਾਂ ਨੂੰ ਫੋਨ ਕਰਿਆ ਫੋਨ ਉਹਨਾਂ ਨੇ ਚੱਕੇ ਨਹੀਂ ਫੋਨ ਨਹੀਂ ਚੱਕੇ ਨਾ ਕਿਉਂ ਜਿਹੜਾ ਛੋਟੇ ਮੁੰਡੇ ਨੂੰ ਫੋਨ ਕਰਿਆ ਉਹ ਆਦਾ ਅਖੇ ਕੱਲ ਨੂੰ ਆਵਾਂਗੇ ਅਸੀਂ ਤੇ ਉਹਨੂੰ ਦੱਸਿਆ ਤੁਸੀਂ ਵੀ ਅੱਗ ਲੱਗੀ ਪਈ ਆ ਕੱਲ ਨੂੰ ਆਖਿਆ ਉਹਨਾਂ ਨੂੰ ਉਹ ਕਹਿੰਦੇ ਕਰਾਇਆ ਹੈ ਨਹੀਂ ਸਾਡੇ ਕੋਲ ਸਾਡੇ ਕੋਲ ਕਰਾਇਆ ਹੈ ਨਹੀਂ ਆਦੇ ਨਹੀਂ ਕਰਾਇਆ ਫਿਰ ਨਾਲੇ ਕਹਿੰਦੇ ਉਧਰ ਉਹ ਦਿਹਾੜੀ ਕਰਨ ਗਏ ਆ ਕੋਈ ਹਾਂ ਉਹ ਕੀ ਸਮਝ ਆਉਂਦੀ ਆ ਆਪਾਂ ਨੂੰ ਕਿ ਚਲ ਆਸ ਤਾਂ ਹੀ ਆਨੇ ਬੰਦੇ ਨੇ ਫੋਨ ਕਰਤੇ ਵੀ ਆਪ ਦਾ ਕੇ ਘਰ ਪੜਤਾਲ ਦੀ ਘਰ ਨਾ ਪੜਾ ਰਿਤੇਦਾਰ ਦਾ ਫੋਨ ਲਿਆ ਹੁਣ ਪੜਾ ਕੋਈ ਹੋਰ ਦਾ ਫੋਨ ਪਿੰਡ ਤੋਂ ਫੜੀ ਸ਼ੱਕਦੇ ਆਪਾਂ ਜਿਹਦੇ ਕੰਮ ਕਰਦੇ ਉਹਨੂੰ ਕਹਦੇ ਬਾਈ ਤੇਰਾ ਮੋਟਰਸਾਈਕਲ ਦੇ ਦੇ ਅਸੀਂ ਜਾ ਸਕਦੇ ਆ ਯਾਰ ਵੀ ਸਾਡੇ ਤੱਕ ਲੱਗ ਗਈ ਅੱਛਾ ਪਹਿਲਾਂ ਵੀ ਭਜਾ ਕੇ ਗਏ ਸੀ ਅੱਗ ਤੁਸੀਂ ਪਹਿਲਾਂ ਭਜਾ ਕੇ ਗਏ ਆ ਹੁਣ ਦੁਬਾਰੇ ਫੇਰ ਚੱਲ ਪਈ ਦੁਬਾਰੇ ਆਪੇ ਫੇਰ ਚੱਲ ਪਈ ਹੌਲੀ ਹੌਲੀ ਹੁਣ ਕੱਢੀ ਜਾਂ ਨੂੰ ਕੱਪੜੇ ਕੱਢ ਰਹੇ ਕੱਪੜੇ ਕੱਢ ਰਹੇ ਆ ਜਿਹੜਾ ਕਪੜਾ ਕੱਢਤਾ ਮੰਜੇ ਭਰੇ ਪਏ ਆ ਮੱਤੀ ਅੱਡ ਕਰਤੇ ਤੇ ਜਿੱਦੀ ਅੱਡ ਕਰਤੇ ਆਪ ਦਾ ਹਜੇ ਵੀ ਪੜਾਵਾ ਸਪੈਂਸਰ ਕੀ ਗੱਲ ਹੋਈ ਇਹ ਇਹਦੇ ਪਰਿਵਾਰ ਇੱਥੇ ਰਹਿੰਦਾ ਸੀਗਾ ਇਹ ਕੋਈ ਲੇਬਰ ਵਗੈਰਾ ਕਰਨਾ ਕਿੱਥੋਂ ਕਿੱਥੋਂ ਹਰਿਆਣੇ ਚ ਕਿਸੇ ਵਿਆਹ ਹੋਇਆ ਸੀ ਪਿਛਲੇ ਕਾਫੀ ਦਿਨਾਂ ਤੋਂ ਉਹ ਗਲਤੀ ਨਾਲ ਇਹਨਾਂ ਦੀ ਲਾਈਟ ਜਾਂ ਪੱਖਾ ਵਗੈਰਾ ਚੱਲਦਾ ਰਹਿ ਗਿਆ ਜਿਹੜਾ ਲਗਾਤਾਰ ਹੀ ਚੱਲੀ ਗਿਆ ਤੇ ਉਹਦੇ ਸ਼ਾਰਟ ਸਰਕਟ ਕਰਨਾ ਅੱਗ ਲੱਗ ਗਈ ਜਿਹੜਾ ਇਹਦਾ ਨੁਕਸਾਨ ਹੋਇਆ ਕਾਫੀ ਇੱਕ ਵੰਡੀ ਆਣੇ ਕੰਦਾਕ ਨੂੰ ਉੱਪਰ ਦੀ ਲੰਕੇ ਆ ਕੇ ਅੱਗ ਬੁਝਾਈ ਗਏ ਜਦੋਂ ਨੇ ਮੌਕੇ ਤੇ ਬੁਲਾਇਆ ਸੀਗਾ ਮੌਕੇ ਤੇ ਜਾ ਕੇ ਸਾਰਾ ਦੇਖ ਲਿਆ ਕੀ ਕਹਿੰਦੇ ਉਹਨਾਂ ਨਾਲ ਗੱਲਬਾਤ ਹੋਈ ਪਰਿਵਾਰ ਨਾਲ ਉਹਨਾਂ ਨੂੰ ਫੋਨ ਕਰਿਆ ਉਹ ਕਹਿੰਦੇ ਆ ਸੀ ਆ ਰਹੇ ਆ ਠੀਕ ਹੈ